ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਰੱਦ ਕਰਨ ਦੀ ਪ੍ਰਕਿਰਿਆ ਦਰਮਿਆਨ ਡਰਾਈਵਰਲੈਸ ਟਰੱਕਾਂ ਦਾ ਜਾਲ ਵਿਛਣਾ ਸ਼ੁਰੂ ਹੋ ਗਿਆ ਹੈ। ਟੈਕਸਾਸ, ਐਰੀਜ਼ੋਨਾ ਅਤੇ ਅਰਕੰਸਾ ਰਾਜਾਂ ਦੇ ਵਿੱਚ ਚੌਵੀ ਘੰਟੇ ਅਜਿਹੇ ਟਰੱਕ ਚਲਾਏ ਜਾ ਰਹੇ ਨੇ ਅਤੇ ਰਿਟੇਲ ਸਟੋਰਾਂ ਤੱਕ ਸਮਾਨ ਪੁੱਜਦਾ ਕੀਤਾ ਜਾ ਰਿਹਾ ਹੈ। ਮੀਡੀਅਮ ਡਿਊਟੀ ਟਰੱਕ ਆਪਰੇਟ ਕਰ ਰਹੀ ਕੰਪਨੀ ਗੈਟਿਕ ਨੇ ਦੱਸਿਆ ਹੈ ਕਿ ਡਰਾਈਵਰਲੈਸ ਟਰੱਕਾਂ ਰਾਹੀਂ ਬਗੈਰ ਕਿਸੇ ਹਾਦਸੇ ਤੋਂ ਸੱਠ ਹਜ਼ਾਰ ਆਰਡਰ ਭੁਗਤਾਏ ਜਾ ਚੁੱਕੇ ਨੇ। ਦਿਲਚਸਪ ਤੱਥ ਇਹ ਹੈ ਕਿ ਗੈਟਿਕ ਦੇ ਕੋ-ਫਾਊਂਡਰ ਅਤੇ ਮੁੱਖ ਕਾਰਜਕਾਰੀ ਅਫਸਰ ਭਾਰਤੀ ਮੂਲ ਦੇ ਗੌਤਮ ਨਾਰੰਗ ਸਨ। ਉਹਨਾਂ ਨੇ ਦੱਸਿਆ ਕਿ ਕੰਪਨੀ ਵੱਲੋਂ ਸਮਾਨ ਦੀ ਢੋਆ ਢੁਆਈ ਵਾਸਤੇ ਛੇ ਸੌ ਮਿਲੀਅਨ ਡਾਲਰ ਦਾ ਠੇਕਾ ਕੀਤਾ ਗਿਆ ਹੈ ਅਤੇ ਡਰਾਈਵਰਲੈਸ ਟਰੱਕਾਂ ਦੀ ਮੰਗ ਲਗਾਤਾਰ ਵਧ ਰਹੀ ਹੈ। ਗੈਟਿਕ ਦੇ ਗਾਹਕਾਂ ਵਿੱਚ ਵਾਲਮਾਰਟ, ਕਰੋਗਰ, ਟਾਈਸਨ ਅਤੇ ਜਾਰਜੀਆ ਪੈਸੀਫਿਕ ਵਰਗੀਆਂ ਵੱਡੀਆਂ ਕੰਪਨੀਆਂ ਸ਼ਾਮਿਲ ਨੇ। ਗੌਤਮ ਨਾਰੰਗ ਨੇ ਦਾਅਵਾ ਕੀਤਾ ਹੈ ਕਿ ਲੌਜਿਸਟਿਕ ਦੇ ਭਵਿੱਖ ਨੂੰ ਨਵਾਂ ਰੂਪ ਦਿੱਤਾ ਜਾ ਰਿਹਾ ਹੈ, ਜਿਸ ਵਿੱਚ ਡਰਾਈਵਰਲੈਸ ਟਰੱਕਾਂ ਨੂੰ ਲੰਬੇ ਰੂਟਾਂ ਤੇ ਚਲਾਉਣ ਦੀ ਯੋਜਨਾ ਵੀ ਸ਼ਾਮਲ ਹੈ। ਆਟੋਮੈਟਿਕ ਟਰੱਕ ਵਿੱਚ ਸਮਾਨ ਲੋਡ ਕਰਨ ਤੋਂ ਲੈ ਕੇ ਅਨਲੋਡਿੰਗ ਤੱਕ ਹਰ ਤਰੀਕਾ ਆਧੁਨਿਕ ਰੂਪ ਨਾਲ ਅਖਤਿਆਰ ਕਰ ਰਿਹਾ ਹੈ। ਦੂਜੇ ਪਾਸੇ ਅਮਰੀਕਾ ਦੀ ਟਰੱਕਰਸ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਫਿਲਹਾਲ ਬਗੈਰ ਡਰਾਈਵਰ ਦੇ ਟਰੱਕ ਉਹਨਾਂ ਦੇ ਮੈਂਬਰਾਂ ਦੀ ਰੋਜ਼ੀ ਰੋਟੀ ਵਾਸਤੇ ਵੱਡਾ ਖਤਰਾ ਨਹੀਂ ਬਣ ਰਹੇ, ਪਰ ਲੰਬੇ ਰੂਟਾਂ ਤੇ ਇਹਨਾਂ ਦੀ ਵਰਤੋਂ ਡਰਾਈਵਿੰਗ ਦੇ ਕਿੱਤੇ ਦੇ ਵਿੱਚ ਸਰਗਰਮ ਲੋਕਾਂ ਵਿੱਚ ਡਰ ਪੈਦਾ ਕਰ ਰਹੀ ਹੈ। ਟੈਕ ਕੰਪਨੀਆਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਵਿੱਚ ਡਰਾਈਵਰਲੈਸ ਟਰੱਕਾਂ ਦੀ ਸੰਭਾਲ ਕਰਨੀ ਵੀ ਔਖੀ ਨਹੀਂ ਹੈ ਅਤੇ ਇਸ ਵਾਸਤੇ ਮੈਨ ਪਾਵਰ ਦੀ ਵੱਡੇ ਪੱਧਰ ਤੇ ਜ਼ਰੂਰਤ ਹੋਵੇਗੀ।